ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਕੇ ਜਾਣਗੇ, ਕਰੋ ਸਿਆਪਾ ਹਾਏ।
ਦੂਸਰੇ ਕਿਸਾਨੀ ਅੰਦੋਲਨ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਹੈ, ਉਹ ਜੀ ਛਿਆਲੀਆਂ ਛਿਆਲਵੀਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਤੇ ਇਸੇ ਤਹਿਤ ਹੀ ਜੋ ਕਿਸਾਨ ਜਥੇਬੰਦੀਆਂ ਦੇ ਵਿੱਚ ਵੱਡਾ ਰੋਹ ਨਜ਼ਰ ਆ ਰਿਹਾ ਤੇ gurdaspur ਜ਼ਿਲ੍ਹੇ ਦੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਵੱਖੋ ਵੱਖ ਕਿਸਾਨ ਜਥੇਬੰਦੀਆਂ ਨਾਅਰੇਬਾਜ਼ੀ ਕਰਦੀਆਂ ਜੋ ਨਜ਼ਰ ਆ ਰਹੀਆਂ ਨੇ, ਪੁਤਲਾ ਫੂਕ ਰੋਸ ਮੁਜ਼ਾਹਰਾ ਕਰਦੀਆਂ ਨਜ਼ਰ ਆ ਰਹੀਆਂ। ਤੁਹਾਨੂੰ ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਭਾਰਤੀ ਕਿਸਾਨ ਯੂਨ- ਯੂਨੀਅਨ ਏਕਤਾ ਉਗਰਾਹਾਂ, ਪਗੜੀ ਸੰਭਾਲ ਜੱਟਾ ਲਹਿਰ, ਪਗੜੀ ਸੰਭਾਲ ਲਹਿਰ, ਤਿੰਨ ਚਾਰ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਝੰਡੇ ਹੇਠਾਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਪੁਤਲੇ ਦੀ ਬਿਲਕੁਲ ਤਿਆਰੀ ਹੈ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਗੁਰਪ੍ਰਤਾਪ ਸਿੰਘ ਜੀ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆ। ਹਾਂਜੀ, ਅੱਜ ਦਾ ਜੋ ਰੋਸ ਹੈ ਜੋ ਇਹ ਅ, ਲੰਬੇ ਸਮੇਂ ਤੋਂ ਚੱਲ ਰਹੇ ਨੇ ਅ, ਜੋ ਅ, ਰੋਸ ਪ੍ਰਦਰਸ਼ਨ ਨੇ, ਚਾਹੇ ਪੁਤਲੇ ਫੂਕਣ ਦੀ ਗੱਲ ਹੋਵੇ, ਚਾਹੇ ਦੂਸਰਾ ਜੋ ਅ, ਸ਼ੰਭੂ ਬੈ- ਬੈਰੀਅਰ ਦੇ ਉੱਪਰ ਚੱਲ ਰਿਹਾ, ਤੇ ਕਿਸ ਤਰ੍ਹਾਂ ਸਾਰੇ ਅੰਦੋਲਨ ਨੂੰ ਤੁਸੀਂ ਦੇਖਦੇ ਹੋ?
ਅ, ਗੁਰਾਇਆ ਜੀ, ਧੰਨਵਾਦ ਤੁਹਾਡਾ। ਅੱਜ ਪੁਰਾਣਾ ਸ਼ਾਲਾ ਵਿਖੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਜਿਹੜਾ ਹੁਕਮ ਸੀ ਕਿ ਦਸ ਜਿਹੜੀ ਆਪਾਂ ਤਰੀਕ ਹੈ ਉਹਨੂੰ ਪੂਰੇ ਪਿੰਡ ਪਿੰਡ ਪੱਧਰੀ ਜਿਹੜੇ ਪੁਤਲੇ ਫੂਕਣੇ ਪੂਰੇ ਪੰਜਾਬ ਦੇ, ਪੂਰੇ ਭਾਰਤ ਦੇ ਵਿੱਚ, ਉਹਦੇ ਸੰਬੰਧ ਵਿੱਚ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਅੱਜ ਜਿਹੜਾ ਸਾਰੀਆਂ ਜਥੇਬੰਦੀਆਂ ਵੱਲੋਂ, ਜਿਹੜੀਆਂ ਇੱਥੇ ਚਾਰ ਜਥੇਬੰਦੀਆਂ ਹੁਣ ਹਾਜ਼ਰ ਨੇ, ਚਾਰਾਂ ਵੱਲੋਂ ਜਿਹੜਾ ਉਹ ਇਕੱਠਿਆ ਹੋ ਕੇ ਪੁਤਲਾ ਫੂਕਿਆ ਜਾ ਰਿਹਾ ਮੋਦੀ ਸਰਕਾਰ ਦਾ। ਉਹਦਾ ਕਾਰਨ ਹੈ ਇੱਕ ਤੇ ਡੱਲੇਵਾਲ ਜੀ ਜਿਹੜੇ ਸਾਡੇ ਮਰਨ ਵਰਤ ਤੇ ਬੈਠੇ ਨੇ, ਲਗਭਗ ਪੰਤਾਲੀਵਾਂ ਦਿਨ ਹੋ ਗਿਆ, ਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਨਾ ਪੱਖੀ ਰਵੱਈਆ ਅਪਣਾਇਆ ਜਾ ਰਿਹਾ ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਕਿਸਾਨਾਂ ਪ੍ਰਤੀ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ, ਇੱਕ ਬਹੁਤ ਛੋਟੀ ਜਿਹੀ ਮੰਗ ਹੈ ਐਮਐਸਪੀ ਦੀ, ਕੋਈ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਤੁਸੀਂ ਵੇਖ ਰਹੇ ਹੋ ਅੱਜ ਕਿ ਤੇਈ ਸੌ ਰੁਪਈਏ ਨੂੰ ਜਿਹੜੀ ਐਮਐਸਪੀ ਤੇ ਖਰੀਦੀ ਹੋਈ ਕਣਕ ਅੱਜ ਚੌਂਤੀ ਸੌ ਰੁਪਈਏ ਨੂੰ ਵਿਕ ਰਹੀ ਹੈ। ਉਹ ਵੀ ਜਿਹੜੀਆਂ ਮਿੱਲ ਮਾਲਕ ਕਹਿੰਦੇ ਉਹ ਚੌਂਤੀ ਸੌ ਰੁਪਈਏ ਵੀ ਸਾਨੂੰ ਮਿਲ ਨਹੀਂ ਰਹੀ। ਇਹਦਾ ਮਤਲਬ ਕਿ ਜਿਹੜੀ ਤੇਈ ਸੌ ਰੁਪਈਆ ਵੀ ਕੋਈ ਬੜੀ ਵੱਡੀ ਗੱਲ ਨਹੀਂ, ਪਰੰਤੂ ਉਹਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਸਰਕਾਰ ਤਿਆਰ ਨਹੀਂ। ਉਹਦੇ ਨਾਲ ਸਾਰੇ ਪ- ਜਿਹੜੇ ਭਾਰਤ ਦੇ ਲੋਕ ਨੇ ਉਹਨਾਂ ਵਾਸਤੇ ਡੱਲੇਵਾਲ ਜੀ ਬੈਠੇ ਨੇ ਉਹਦੇ ਸਮਰਥਨ ਦੇ ਵਿੱਚ। ਤੇ ਕੱਲ੍ਹ ਜਿਹੜਾ ਇੱਕ ਮੋਗੇ ਦੇ ਵਿੱਚ ਵੱਡਾ ਜਿਹੜਾ ਇਹ ਇਕੱਠਤਾ ਦਾ ਜਿਹੜਾ ਐਲਾਨ ਕੀਤਾ ਗਿਆ ਕਿ ਸਾਰੀਆਂ ਜਿਹੜੀਆਂ ਜਥੇਬੰਦੀਆਂ ਭਾਰਤ ਦੀਆਂ ਉਹਨਾਂ ਦੀ ਇਕਜੁੱਟਤਾ ਵਾਸਤੇ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਜਿਹੜਾ ਲੋਕ ਜਿਹੜੇ ਲੋਕ ਫੇਸਬੁੱਕੀ ਨੇ ਜਾਂ ਜਿਹੜੇ ਅ, ਅ, ਦਿੱਲੀ ਦੇ ਦੱਲੇ ਦਲਾਲ ਨੇ ਜਿਹੜੇ, ਉਹਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ, ਕਿਸੇ ਦੇ ਮਨ ਦੇ ਵਿੱਚ ਕੋਈ ਕਿਸੇ ਪ੍ਰਤੀ ਜਿਹੜੀ ਹੈ ਉਹ ਨਫ਼ਰਤ ਨਹੀਂ। ਸਿਰਫ ਜਿਹੜੇ ਘਰਾਂ ਦੇ ਵਿੱਚ ਬੈਠੇ ਲੋਕ, ਜਿਹੜੇ ਇਹ ਸਿਆਸੀ ਲੋਕ ਜਿਹੜੇ ਦਿੱਲੀ ਦੀ ਦਲਾਲੀ ਕਰਨਾ ਚਾਹੁੰਦੇ ਨੇ, ਉਹ ਫੇਸਬੁੱਕ ਰਾਹੀਂ ਜਾਂ ਹੋਰ ਕਮੈਂਟਾਂ ਰਾਹੀਂ ਲੋਕਾਂ ਨੂੰ ਜਿਹੜਾ ਖ- ਖਰਾਬ ਕਰ ਰਹੇ ਨੇ। ਉਹਦੇ ਵਾਸਤੇ ਵੀ ਅੱਜ ਇੱਕ ਵੱਡਾ ਵਿਖਾਵਾ ਹੈ ਕਿ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਲੜਨਾ ਚਾਹੁੰਦੇ ਨੇ। ਤੇ ਇਹ ਸਾਡੇ ਜਿਹੜੇ ਕ- ਉੱਪਰਲੇ ਆਗੂ ਨੇ, ਸੂਬਾ ਪੱਧਰੀ ਆਗੂ, ਉਹਨਾਂ ਨੇ ਵੀ ਗੱਲ ਮੰਨ ਲਈ ਹੈ ਕਿ ਜੇ ਲੋਕ ਸਾਰੇ ਇਕੱਠੇ ਹੋ ਕੇ ਲੜਨਾ ਚਾਹੁੰਦੇ ਤਾਂ ਉਹਨਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਹੈ। ਇਸ ਕਰਕੇ ਅੱਜ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਕਜੁੱਟਤਾ ਦਾ ਵਿ- ਵਿਖਾਵਾ ਵੀ ਕੀਤਾ ਜਾ ਰਿਹਾ ਤੇ ਮੋਦੀ ਸਰਕਾਰ ਦੇ ਜਿਹੜੇ ਜਿਹੜਾ ਉਹਨੇ ਮੰਗਾਂ ਮੰਨ ਕੇ ਤੇ ਲਾਗੂ ਨਹੀਂ ਕੀਤੀਆਂ, ਉਹਦੇ ਖਿਲਾਫ ਵਿੱਚ ਉਹਦੇ ਜਿਹੜੇ ਪੁਤਲੇ ਫੂਕੇ ਜਾ ਰਹੇ ਨੇ।
ਸੋ ਇਕਜੁੱਟ ਹੋਈਆਂ ਜੋ ਜਥੇਬੰਦੀਆਂ ਨੇ ਇਹ ਨਜ਼ਰ ਆ ਰਹੀਆਂ ਸਤਨਾਮ ਜੀ, ਤੇ ਜਿਵੇਂ ਸਟਾਰਟਿੰਗ ਦੇ ਵਿੱਚ ਅੰਦੋਲਨ ਸ਼ੁਰੂ ਹੋਇਆ ਉਹਦਾ ਰੰਗ ਕੁਝ ਹੋਰ ਸੀ, ਅੱਜ ਕੁਝ ਹੋਰ ਨਜ਼ਰ ਆ ਰਿਹਾ, ਕਿਵੇਂ ਦੇਖਦੇ ਹੋ?
ਅਸਲ 'ਚ ਜਿਹੜਾ ਅੰਦੋਲਨ ਸ਼ੁਰੂ ਹੋਇਆ ਉਹਨਾਂ ਮੰਗਾਂ ਨੂੰ ਲੈ ਕੇ ਸੀ ਜਿਹੜਾ ਅਸੀਂ ਦਿੱਲੀ ਤੋਂ ਵਾਪਸ ਜਦੋਂ ਆਏ ਸੀਗੇ ਤੇ ਕਾਲੇ ਕਾਨੂੰਨ ਜਿਹੜੇ ਸੀ ਉਹ ਵਾਪਸ ਕਰਵਾਏ ਸੀਗੇ ਸਾਰੀਆਂ ਜਥੇਬੰਦੀਆਂ ਨੇ, ਤੇ ਟੇਢੇ ਢੰਗ ਨਾਲ ਸਰਕਾਰ ਨੇ ਫੇਰ ਉਹ ਸਾਡੇ ਉੱਤੇ ਜਿਹੜੇ ਉਹ ਲਾਗੂ ਕਰ ਦਿੱਤੇ। ਤੇ ਅਸੀਂ ਇਹ ਸਮਝਦੇ ਸੀਗੇ ਵੀ ਜਿੰਨਾ ਚਿਰ ਐਮਐਸਪੀ ਦੀ ਗਰੰਟੀ ਕਾਨੂੰਨ ਨਾ ਬਣਵਾਇਆ ਗਿਆ, ਓਨਾ ਚਿਰ ਕਿਸਾਨ ਦਾ ਤੇ ਮਜ਼ਦੂਰ ਦਾ ਕੋਈ ਵੀ ਭਲਾ ਹੋਣ ਵਾਲਾ ਨਹੀਂਗਾ। ਉਹਦੀ ਕਾਲ ਜਿਹੜੀ ਸੀ ਅਸੀਂ ਸਾਰਿਆਂ ਨੇ ਰਲ ਕੇ ਦਿੱਤੀ। ਉਹਦੇ ਵਿੱਚ ਸਹੀ ਅਸੀਂ ਸਾਰੀਆਂ ਹੀ ਜਥੇਬੰਦੀਆਂ ਨੇ ਮੀਟਿੰਗਾਂ ਕੀਤੀਆਂ ਵੀ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਹ ਵਾਜਬ ਆ, ਤੁਸੀਂ ਇਹ ਗੱਲ ਨੂੰ ਸੋਚੋ ਤੇ ਵਿਚਾਰੋ। ਤੇ ਮੈਂ ਖੁਸ਼ੀ ਆ ਇਸ ਗੱਲ ਦੀ ਵੀ ਐਸ ਕੇ ਐਮ ਜਿਹੜਾ ਭਾਰਤ ਆ ਉਹਨਾਂ ਨੇ ਵੀ ਜਿਹੜਾ ਮੋਗੇ ਵਿਖੇ ਰੈਲੀ ਕੀਤੀ ਆ ਕੱਲ੍ਹ ਨੌ ਤਰੀਕ ਨੂੰ, ਉਹਦੇ ਵਿੱਚ ਜਿਹੜਾ ਸਾਡੀ ਹਮਾਇਤ ਦਾ ਇਕਜੁੱਟ ਹੋ ਕੇ ਜਿਹੜਾ ਵਾ ਚੱਲਣ ਦਾ ਜਿਹੜਾ ਪ੍ਰਣ ਲਿਆ, ਤੇ ਅੱਜ ਸਾਂਝੇ ਰੂਪ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਇੱਥੇ ਪੁਤਲਾ ਫੂਕਣ ਦਾ ਜਿਹੜਾ ਵਾ ਉਹ ਪ੍ਰੋਗਰਾਮ ਲਿਖਿਆ ਗਿਆ ਸੀਗਾ। ਤੇ ਮੈਂ ਬੇਨਤੀ ਕਰੂੰਗਾ ਵੀ ਜਿਹੜੀ ਮਜ਼ਦੂਰ ਜਥੇਬੰਦੀਆਂ ਨੇ ਵੀ ਉਹ ਵੀ ਆਪਣਾ ਇਸ ਸਵਾਲ ਨੂੰ ਜ਼ਰੂਰ ਵਿਚਾਰਨ ਵੀ ਅਸੀਂ ਘੱਟੋ ਘੱਟ ਸਮਰਥਨ ਮੁੱਲ ਮੰਗਦੇ ਹਾਂ, ਤੇਈ ਸੌ ਰੁਪਈਆ ਕਣਕ ਦਾ ਰੇਟ ਹੋਵੇ ਤੇ ਬਾਜ਼ਾਰ ਦੇ ਵਿੱਚ ਅੱਜ ਚੌਂਤੀ ਸੌ ਰੁਪਈਏ ਨੂੰ ਕਣਕ ਜਿਹੜੀ ਉਹ ਵਿਕ ਰਹੀ ਹੋਵੇ ਤੇ ਉਹ ਉਹਨਾਂ ਦੀ ਵਿਕ ਰਹੀ ਹੋਵੇ ਜਿਨ੍ਹਾਂ ਨੇ ਵੱਡੇ ਵੱਡੇ ਗਡਾਊਨ ਜਿਹੜੇ ਆ ਉਹ ਪਾਏ ਹੋਏ ਆ। ਤੇ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਮਜ਼ਦੂਰ ਵੀਰਾਂ ਨੂੰ, ਆਪਣੇ ਨਾਲ ਕਿਰਤੀ ਕਾਮਿਆਂ ਨੂੰ ਵੀ ਆਪਾਂ ਇਕੱਠੇ ਹੋ ਕੇ ਹੰਭਲਾ ਮਾਰ ਲਈਏ। ਇਹ ਨਾ ਹੋਏ ਵੀ ਅਸੀਂ ਵੰਡੀਆਂ ਪਾ ਕੇ ਤੇ ਇਹ ਗੱਲ ਨੂੰ ਲੰਬਾ ਖਿੱਚ ਲਈਏ ਤੇ ਸਾਡਾ ਆਗੂ ਜਿਹੜਾ ਸਾਡੇ ਹੱਥੋਂ ਨਿਕਲ ਜਾਵੇ ਤੇ ਬਾਅਦ 'ਚ ਸੱਪ ਨਿਕਲ ਜਾਵੇ ਤੇ ਮੁੜ ਕੇ ਲੀਕ ਪਿੱਟਣ ਦੀ ਸਾਨੂੰ ਜਿਹੜੀ ਬੜੀ ਆਦਤ ਆ ਲੋਕਾਂ ਨੂੰ, ਉਹ ਨਾ ਕਰੀਏ। ਆਗੂ ਨੂੰ ਬਚਾ ਲਈਏ। ਆਗੂ ਤਾਂ ਹੀ ਬਚਾਇਆ ਜਾ ਸਕਦਾ ਜੇ ਅਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲਾਂਗੇ।
ਬਾਅਦ 'ਚ ਤੇ ਇਹੀ ਗੱਲਾਂ ਰਹਿਣੀਆਂ ਕਿ ਜਬ ਜਬ ਆਪ ਪਛਤਾਇਆ ਕਿਆ ਕਰੇ ਜਬ ਚਿੜੀਆ ਚੁੱਗ ਗਈ ਖੇਤ।
ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੀਰਾਂ ਨੂੰ ਵੀ ਅੱਜ ਪਲੇਟਫਾਰਮ ਸਾਨੂੰ ਮਿਲਿਆ ਵਾ, ਇਹਦੇ ਉੱਤੇ ਬਹਿ ਕੇ ਆਪਾਂ ਆਗੂ ਦੀ ਜਿਹੜੀ ਗੱਲ ਮੰਨ ਲਈਏ। ਜਿੱਥੇ ਜਿੱਥੇ ਬੈਠੇ ਆ ਜਥੇਬੰਦੀਆਂ ਹੁਕਮ ਲਾਉਂਦੀਆਂ ਨੇ ਸਾਂਝੇ ਰੂਪ ਦੇ ਵਿੱਚ, ਉਹਨੂੰ ਕਾਲ ਨੂੰ ਨੇਪਰੇ ਚਾੜੀਏ ਤੇ ਮੋਦੀ ਸਰਕਾਰ ਨੂੰ ਝੁਕਾਈਏ ਤੇ ਆਪਣੇ ਜਿਹੜੇ ਹੱਕ ਉਹ ਲੈ ਕੇ ਤੇ ਫੇਰ ਜਿਹੜੇ ਘਰਾਂ ਨੂੰ ਵਾਪਸ ਆਈਏ ਤੇ ਆਪਣੇ ਆਗੂ ਦੀ ਜਿਹੜੀ ਜਾਨ ਆ ਉਹ ਵੀ ਬਚਾਈ ਜਾ ਸਕਦੀ।
ਸੋ ਇਹ ਜਿਵੇਂ ਸਾਰੀਆਂ ਜਥ- ਜਥੇਬੰਦੀਆਂ ਇੱਕ ਝੰਡੇ ਹੇਠਾਂ ਜਿਹੜੀਆਂ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਹੈ, ਤੇ ਇਹ ਵੱਡੀ ਊਰਜਾ ਜਿਹੜੀ ਹੈ ਇਸ ਦੂਸਰੇ ਅੰਦੋਲਨ ਨੂੰ ਮਿਲਦੀ ਨਜ਼ਰ ਰਹੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਡਾਕਟਰ ਦਲਜੀਤ ਸਿੰਘ ਜੀ, ਸੰਖੇਪ ਰੂਪ ਦੇ ਵਿੱਚ ਦੱਸ ਦਿਓ ਕਿ ਹੁਣ ਅਗਲੀਆਂ ਉਮੀਦਾਂ ਕੀ ਨੇ ਇਸ ਅੰਦੋਲਨ ਦੀਆਂ?
ਦੇਖੋ ਜੀ, ਸਾਡੀਆਂ ਮੰਗਾਂ ਇੱਕ, ਕਿਸਾਨ ਇੱਕ, ਮਜ਼ਦੂਰ ਇੱਕ, ਮੰਗਾਂ ਇੱਕ, ਸਾਡੇ ਵੀਰ ਭਰਾਤਰੀ ਜਥੇਬੰਦੀਆਂ ਸਾਰੀਆਂ ਹੀ ਇੱਕ। ਇਹ ਸਾਡੀਆਂ ਮੰਗਾਂ ਜ਼ਰੂਰੀ ਹੈ, ਸਾਡਾ ਪ੍ਰਧਾਨ ਮੰਤਰੀ ਇੱਕ। ਇਸ ਕਰਕੇ ਇਹ ਸਾਡੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧਤਾ ਵਾ ਔਰ ਸਾਡੇ ਜਿਹੜੇ ਹੱਕ, ਜਿਹੜੀਆਂ ਬਾਰਾਂ ਮੰਗਾਂ ਵਾ, ਇਹ ਲਾਜ਼ਮੀ ਆ, ਜ਼ਰੂਰੀ ਆ ਸਾਡੇ ਲਈ। ਅਸੀਂ ਬਿਲਕੁਲ ਇਹ ਸਖਤ ਵਿਰੋਧਤਾ ਕਰਦੇ ਹਾਂ। ਜਗਜੀਤ ਸਿੰਘ ਜੀ ਡੱਲੇਵਾਲ ਅੱਜ ਡੇਢ ਮਹੀਨਾ ਹੋ ਗਿਆ ਉਹਨਾਂ ਨੂੰ, ਉਹ ਅਮਰ ਅਨਸ਼ਨ ਤੇ ਬੈਠੇ ਹੋਏ ਆ, ਪਰ ਇਹ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕਦੀ। ਮੈਂ ਇਹ ਗੱਲ ਕਹਿੰਦਾ ਵਾਂ ਵੀ ਇਹ ਸਰਕਾਰ ਬੜੇ ਘਾਟੇ 'ਚ ਰਹਿ ਜਾਏਗੀ, ਦੋਨੋਂ ਸਰਕਾਰਾਂ।
ਤਿੰਨੇ ਹੀ ਜਿਹੜਾ ਹਰਿਆਣਾ ਬਾਰਡਰਾਂ ਦੇ ਉੱਪਰ ਇੱਕ ਸੌ ਇੱਕ ਦੇ ਜਥੇ ਨੂੰ ਬਾਰ-ਬਾਰ ਮਤਲਬ ਧੂੰਆਂ ਧਾਰ ਜਿਹੜੇ ਅੰਨ੍ਹੇਵਾਹ ਗੋਲੇ ਬੰਬਾਰੀਆਂ ਮਾਰ ਕੇ ਤੇ ਜ਼ਖਮੀ ਕਰ ਕਰ ਮੋੜਦਾ ਪਿਆ ਪਿੱਛੇ ਨਿਹੱਥੇ ਲੋਕਾਂ ਨੂੰ। ਤਿੰਨ ਜਥੇ ਦਿੱਤੇ, ਤਿੰਨਾਂ ਦੇ ਉੱਤੇ ਬਹੁਤ ਜ਼ਿਆਦਾ ਬੰਬਾਰੀ ਕੀਤੀ, ਸਾਰੇ ਜੱਗ ਜ਼ਾਹਰ ਆ। ਮੀਡੀਆ, ਸਤਿਕਾਰਯੋਗ ਮੀਡੀਆ ਸਾਰਾ ਹੀ ਚੰਗੀ ਤਰ੍ਹਾਂ ਉਹਨੇ ਸਾਰੀ ਗੱਲ ਜਿਹੜੀ ਆ ਦੇਖੀ ਦੱਸੀ ਆ। ਪਰ ਇਹ ਢੀਠਤਾ ਕਿਸੇ ਦੀ ਕਿੰਨੀ ਕੁ ਹੋ ਸਕਦੀ ਆ, ਇਹਦਾ ਕੋਈ ਹੱਦ ਬੰਨਾ ਨਹੀਂ ਆ। ਪਰ ਸਾਨੂੰ ਪਤਾ ਵੀ ਸਾਡੀ ਜਿੱਤ ਯਕੀਨੀ ਆ, ਜਿੱਤ ਸਾਡੀ ਪੱਕੀ ਆ। ਸਮਾਂ ਲੱਗੂਗਾ, ਕਦੋਂ ਹੋਏਗੀ ਉਹ ਅਸੀਂ ਨਹੀਂ ਦੱਸ ਸਕਦੇ, ਜਿੱਤ ਸਾਡੀ ਪੱਕੀ ਆ। ਇਸ ਕਰਕੇ ਇਹ ਹੰਕਾਰੀ ਤਾਨਾਸ਼ਾਹੀ ਸਰਕਾਰਾਂ ਨੂੰ ਆਪਣਾ ਰਵੱਈਆ ਬਦਲਣਾ ਚਾਹੀਦਾ। ਜਿੱਦਣ ਜਗਜੀਤ ਸਿੰਘ ਜੀ ਡੱਲੇਵਾਲ ਸਵਰਗਵਾਸ ਹੋ ਗਏ ਤੇ ਇਹ ਜਿਹੜੇ ਲੋਕ ਆ ਬੇਕਾਬੂ ਹੋ ਜਾਣੇ ਆ, ਇਹ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਰਹਿਣੀ। ਪਰ ਫਿਰ ਉਹ ਜਿਹੜਾ ਅੱਜ ਅਸੀਂ ਕਹਿੰਦੇ ਆ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ, ਕੇਂਦਰ ਸਰਕਾਰ, ਹਰਿਆਣਾ ਸਰਕਾਰ, ਤਾਨਾਸ਼ਾਹੀ ਜਿਹੜੇ ਸਰਕਾਰ, ਇਹ ਸਾਡੀਆਂ ਜਿਹੜੇ ਰਾਜੇ ਆ, ਇਹ ਤਾਨਾਸ਼ਾਹੀ ਰਾਜੇ ਜਿਹੜੇ ਜ਼ਿੰਮੇਵਾਰ ਹੋਣਗੇ। ਲੋਕ ਬਹੁਤ ਦੁਖੀ ਆ, ਸਾਡੇ ਹੱਕ ਸਾਨੂੰ ਚਾਹੀਦੇ ਆ। ਆ ਤਾਜ਼ਾ ਅੱਜ ਕਹਿੰਦੇ ਆ ਨਾ ਵੀ ਐਮਐਸਪੀ ਦੀ ਗਰੰਟੀ ਕਿਉਂ ਮੰਗਦੇ ਪਈ, ਹੁਣ ਤਾਜ਼ਾ ਜੋ ਪੈਡੀ ਸੀਜ਼ਨ ਝੋਨੇ ਦਾ ਚੱਲਿਆ, ਇਹਦੇ ਵਿੱਚ ਵੇਖੋ ਕਿੱਡੀ ਵੱਡੀ ਠੱਗੀ ਹੋਈ ਆ। ਇੱਕ ਸੌ ਡੇਢ ਸੌ ਤੋਂ ਲੈ ਕੇ ਤੇ ਤਿੰਨ ਚਾਰ ਸੌ ਪੰਜ ਸੌ ਰੁਪਏ ਤੱਕ ਜੇਕਰ ਇੱਕ ਗੱਲ ਕਰੀਏ ਸਮੂਥਲੀ ਤੇ ਕਿੱਲੇ ਦੇ ਪਿੱਛੇ ਕਿਸਾਨ ਨੂੰ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਤੱਕ ਦਾ ਕਿੱਲੇ ਪਿੱਛੇ, ਇੱਕ ਏਕੜ ਪਿੱਛੇ ਘਾਟਾ ਪਿਆ।
ਸੋ ਗੱਲਬਾਤ ਤੁਸੀਂ ਲੰਬੀ ਲੈ ਗਏ ਹੋ। ਕਹਿਣ ਦਾ ਭਾਵ ਹੈ ਕਿ ਜੋ ਅੜੀਅਲ ਵਤੀਰਾ ਹੈ ਮੋਦੀ ਸਰਕਾਰ ਦਾ, ਅ- ਅੜੀਅਲ ਵਤੀਰਾ, ਉਸ ਨੂੰ ਲੈ ਕੇ ਜੋ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਜਿਹੜਾ ਭਾਰੀ ਰੋਸ ਨਜ਼ਰ ਆ ਰਿਹਾ। ਜਿੱਥੇ ਰੋਸ ਨਜ਼ਰ ਆ ਰਿਹਾ, ਉੱਥੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਕਿ ਜੋ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਦੇ ਜਿਹੜੀ ਸਰੀਰ ਦੀ ਹਾਲਾਤ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਉਹ ਇਸ ਦ- ਜਹਾਨ ਦੇ ਉੱਪਰੋਂ ਕੂਚ ਕਰ ਜਾਂਦੇ ਨੇ ਤੇ ਸਾਰੀਆਂ ਜਥੇਬੰਦੀਆਂ ਜੋ ਕਿਸਾਨ ਨੇ ਉਹ ਸੜਕਾਂ ਦੇ ਉੱਪਰ ਆ ਜਾਣਗੇ।
ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਏਕਤਾ ਜਿੰਦਾਬਾਦ।
ਤੇ ਸੋ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਜੋ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾਣਾ ਤੇ ਨਾਲ ਹੀ ਜੋ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਵੀਰਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜ।